ਬਾਪੂ, ਬਾਪੂ, ਬਾਈ ਜਸਵੰਤ, ਬਾਪੂ। ਲੱਗਦਾ ਸਾਲਾ ਕੋਈ ਵੀ ਹੈ ਨਹੀਂ ਘਰੇ। ਮਾਂ, ਮਾਂ, ਮੈਂ ਹਾਰ ਗਿਆ। ਮੈਂ ਤੇਰਾ ਇੱਕ ਨਲਾਇਕ ਪੁੱਤ ਆ, ਜਿਹੜਾ ਤੇਰੀ ਅਰਥੀ ਨੂੰ ਮੋਢਾ ਦੇਣ ਵੀ ਨਹੀਂ ਆ ਸਕਿਆ। ਸ਼ਾਇਦ ਸਾਡੀ ਵਿਦੇਸ਼ੀਆਂ ਦੀ ਕਿਸਮਤ ਹੀ ਇੰਨੀ ਮਾੜੀ ਲਿਖੀ ਹੈ ਰੱਬ ਨੇ। ਸੁੱਖ 'ਚ ਤਾਂ ਕੀ, ਦੁੱਖ 'ਚ ਵੀ ਆਪਦਿਆਂ ਦੇ ਨਾਲ ਨਹੀਂ ਖੜ ਸਕਦੇ।
ਮਾਂ ਕਦੇ ਇਸ ਕਮਰੇ ਨੂੰ ਸਜਾ ਕੇ ਰੱਖਦੀ ਸੀ ਤੇ ਅੱਜ ਵੱਡੇ ਬਾਈ ਨੇ ਫੋਟੋਆਂ ਤੱਕ ਵੀ ਨਹੀਂ ਸਾਫ਼ ਕੀਤੀਆਂ।
ਹੂੰ, ਆ ਗਿਆ ਛੋਟੇ, ਆ ਗਈ ਸਾਡੀ ਯਾਦ। ਸਾਨੂੰ ਤਾਂ ਲੱਗਿਆ ਭੁੱਲ ਭਾਲ ਹੀ ਗਿਆ।
ਯਾਰ ਬਾਈ, ਇੰਨੇ ਸਾਲਾਂ ਬਾਅਦ ਤਾਂ ਮਿਲੇ ਆ, ਤੂੰ ਜੱਫੀ ਤਾਂ ਕੀ ਪਾਉਣੀ ਸੀ, ਤੂੰ ਤਾਂ ਯਾਰ ਗਲ ਹੀ ਪੈ ਗਿਆ।
ਇੰਨਾ ਵੀ ਪੈਸੇ ਦਾ ਲਾਲਚ ਚੰਗਾ ਨਹੀਂ ਛੋਟੇ ਭਾਈ, ਕਿ ਬੰਦਾ ਭੁੱਲ ਹੀ ਜਾਵੇ ਪਿੱਛੇ ਵੀ ਮੇਰਾ ਕੋਈ ਹੈਗਾ।
ਐਨੇ ਤਾਂ ਫੋਨ ਕਰੇ ਸੀ ਬਾਈ, ਤੁਸੀਂ ਚੱਕਦੇ ਤਾਂ ਸਹੀ।
ਹਾਂ, ਫੋਨ ਤਾਂ ਤੂੰ ਕਰੇ ਹੋਣੇ ਆ, ਪਰ ਫੋਨ ਤੇ ਕੀਤੀਆਂ ਗੱਲਾਂ ਦਿਲ ਨੂੰ ਉਹ ਸਕੂਨ ਨਹੀਂ ਦਿੰਦੀਆਂ ਬਾਈ, ਜੋ ਗੱਲ ਆ ਕੇ ਮਿਲਦਾ। ਚੱਲ ਸਾਨੂੰ ਗੱਲ ਆਉਣਾ ਤਾਂ ਛੱਡ, ਮਾਂ ਦੀ ਅਰਥੀ ਨੂੰ ਮੋਢਾ ਦੇਣ ਹੀ ਆ ਜਾਂਦਾ। ਮਾਂ ਵਿਚਾਰੀ ਆਖਰੀ ਸਾਹਾਂ ਤੱਕ ਤੈਨੂੰ ਉਡੀਕਦੀ ਉਡੀਕਦੀ ਮਰ ਗਈ।
ਬਾਈ ਤੈਨੂੰ ਤਾਂ ਲੱਗਦਾ ਹੋਣਾ ਮੈਂ ਜਾਣ ਕੇ ਨਹੀਂ ਆਇਆ, ਪਰ ਉਹ ਆਪਣਾ ਪੰਜਾਬ ਨਹੀਂ ਜਿੱਥੋਂ ਜਦੋਂ ਜੀਅ ਕੀਤਾ ਤੇ ਮੂੰਹ ਚੱਕੋ ਚੱਲ ਪੋ। ਉੱਥੇ ਦਿਨ ਰਾਤ ਕੰਮ ਕਰਨਾ ਪੈਂਦਾ, ਫੇਰ ਜਾ ਕੇ ਇੰਨਾ ਪੈਸਾ ਬਣਦਾ।
ਹੁਣ ਹਿੱਕ ਤੇ ਰੱਖ ਕੇ ਲੈ ਜੀਂ ਪੈਸਾ। ਉੱਥੇ ਤੂੰ ਰੁਲਦਾ ਰਿਹਾ, ਇੱਥੇ ਮੈਂ ਤੇ ਮਾਂ।
ਮਾਂ ਮਾਂ ਕਿਵੇਂ ਰੁਲਦੀ ਰਹੀ? ਮੈਂ ਭੇਜਦਾ ਤਾਂ ਰਿਹਾ ਮਾਂ ਦੇ ਇਲਾਜ ਲਈ ਪੈਸੇ।
ਕਿਹੜੇ ਪੈਸੇ ਬਈ? ਉਹ ਪੈਸੇ ਤਾਂ ਆਪਣਾ ਨਵਾਬ ਪਿਓ ਮਹਿੰਗੀ ਮਹਿੰਗੀ ਦਾਰੂ ਤੇ ਆਪਣੇ ਐਸ਼ੋ ਆਰਾਮ ਚ ਉਡਾਉਂਦਾ ਰਿਹਾ।
ਬਾਈ ਇਹਦਾ ਮਤਲਬ ਬਾਪੂ ਨੇ ਉਹ ਪੈਸਿਆਂ ਨਾਲ ਮਾਂ ਦਾ ਇਲਾਜ ਨਹੀਂ, ਆਪਦੀ ਐਸ਼ ਪ੍ਰਸਤੀ 'ਤੇ ਲਾਉਂਦਾ ਰਿਹਾ ਤੇ ਆਪਣੀ ਮਾਂ ਬਿਨਾਂ ਇਲਾਜ ਤੋਂ ਮਰ ਗਈ।
ਕੱਲੇ ਇਲਾਜ ਕਰਕੇ ਨਹੀਂ ਬਾਈ, ਬਾਪੂ ਮੈਨੂੰ ਤੇ ਮਾਂ ਨੂੰ ਰੋਜ਼ ਕੁੱਟਦਾ ਸੀ ਤੇ ਕਹਿੰਦਾ ਸੀ ਮੈਨੂੰ ਵੀ ਆਪਣੇ ਛੋਟੇ ਭਰਾ ਵਾਂਗ ਪੈਸੇ ਕਮਾ ਕੇ ਦੇ। ਮੈਨੂੰ ਤਾਂ ਬਾਪੂ ਹੁਣ ਬੋਝ ਹੀ ਸਮਝਣ ਲੱਗ ਗਿਆ ਸੀ।
ਚੱਲ ਕੋਈ ਨਹੀਂ ਬਈ, ਹੁਣ ਮੈਂ ਆ ਗਿਆ, ਆਪਾਂ ਸਭ ਕੁਝ ਠੀਕ ਕਰ ਲਾਂਗੇ।
ਹੁਣ ਬਹੁਤ ਦੇਰ ਹੋ ਗਈ ਬਾਈ। ਤੂੰ ਉਦੋਂ ਆਉਣਾ ਸੀ ਜਦੋਂ ਮਾਂ ਤੈਨੂੰ ਆਵਾਜ਼ਾਂ ਮਾਰਦੀ ਸੀ ਤੇ ਮੈਂ ਮਾਂ ਨੂੰ ਕਹਿ ਰਿਹਾ ਸੀ, ਮਾਂ ਮੈਨੂੰ ਇਕੱਲਾ ਛੱਡ ਕੇ ਨਾ ਜਾ। ਜਾਂ ਉਦੋਂ ਆਉਣਾ ਸੀ ਜਦੋਂ ਮੈਂ ਬਾਪੂ ਦੇ ਪੈਰਾਂ 'ਚ ਬੈਠਾ ਮਾਂ ਨੂੰ ਹਸਪਤਾਲ ਲੈ ਕੇ ਜਾਣ ਨੂੰ ਮਿੰਨਤਾਂ ਕਰੀ ਜਾਂਦਾ ਸੀ ਤੇ ਬਾਪੂ ਦਾਰੂ ਦੇ ਨਸ਼ੇ 'ਚ ਅੱਧ ਮਰਿਆ ਪਿਆ ਸੀ। ਜਾਂ ਉਦੋਂ ਆਉਣਾ ਸੀ ਬਾਈ ਜਦੋਂ ਮੈਂ ਇਕੱਲਾ ਰਹਿ ਗਿਆ ਸੀ ਤੇ ਮੈਨੂੰ ਸਹਾਰਾ ਦੇਣ ਵਾਲੀ ਮੇਰੀ ਮਾਂ ਵੀ ਨਹੀਂ ਸੀ।
ਜਾਂ ਉਦੋਂ ਆਉਣਾ ਸੀ ਜਦੋਂ ਮੈਂ ਆਪਦੇ ਆਪ ਨਾਲ ਗੱਲਾਂ ਕਰਦਾ ਤੇ ਲੋਕ ਮੈਨੂੰ ਪਾਗਲ ਕਹਿੰਦੇ ਸੀ, ਤੂੰ ਬਹੁਤ ਲੇਟ ਹੋ ਗਿਆ ਬਾਈ, ਤੂੰ ਬਹੁਤ ਲੇਟ ਹੋ ਗਿਆ। ਮੈਨੂੰ ਲੱਗਦਾ ਕੋਈ ਆ ਰਿਹਾ, ਮੈਨੂੰ ਜਾਣਾ ਚਾਹੀਦਾ। ਮੈਂ ਤਾਂ ਤੈਨੂੰ ਆਹੀ ਦੱਸਣ ਆਇਆ ਸੀ ਕਿ ਤੇਰੇ ਪਿੱਛੋਂ ਸਾਡੇ ਕੀ ਹਾਲਾਤ ਸੀ, ਤੇ ਆ ਫੋਟੋ ਉੱਥੇ ਹੀ ਰੱਖ ਦੇ।
ਏਕਮ ਬਾਈ ਤੁਸੀਂ
ਜੋਤ ਤੂੰ ਤੂੰ ਇੱਥੇ ਕਿਵੇਂ?
ਤੁਸੀਂ ਕਿਵੇਂ ਕਮਰੇ 'ਚ ਇਕੱਲੇ ਹੀ ਬੋਲੀ ਜਾਂਦੇ ਸੀ?
ਉਹ ਨਹੀਂ ਨਹੀਂ ਬਈ, ਉਹ ਵੱਡਾ ਬਾਈ ਸੀ ਜਸਵੰਤ, ਉਹ ਯਾਰ ਗੁੱਸੇ ਆ ਥੋੜ੍ਹਾ ਜਿਹਾ ਮੇਰੇ ਨਾਲ, ਮੈਂ ਬਾਹਲੇ ਚਿਰ ਤੋਂ ਆਇਆ ਨਾ ਤਾਂ ਕਰਕੇ। ਪਰ ਮੈਂ ਜਾਣਦਾ ਆਪਦੇ ਭਰਾ ਨੂੰ, ਉਹ ਬਾਹਲਾ ਚਿਰ ਗੁੱਸੇ ਨਹੀਂ ਰਹਿ ਸਕਦਾ ਮੇਰੇ ਨਾਲ।
ਬਾਈ ਜਸਵੰਤ, ਮੈਨੂੰ ਲੱਗਦਾ ਚਾਚੇ ਹੋਰਾਂ ਨੇ ਦੱਸਿਆ ਨਹੀਂ ਤੈਨੂੰ। ਬਾਈ ਜਸਵੰਤ ਤਾਂ ਤਿੰਨ ਮਹੀਨੇ ਪਹਿਲਾਂ ਸਪਰੇਅ ਪੀ ਕੇ ਮਰ ਗਿਆ ਸੀ।
ਆ ਗਈ ਸਾਡੀ ਯਾਦ। ਮਾਂ ਦੀ ਅਰਥੀ ਨੂੰ ਮੋਢਾ ਦੇਣ ਹੀ ਆ ਜਾਂਦਾ, ਹੁਣ ਹਿੱਕ ਤੇ ਰੱਖ ਕੇ ਲੈ ਜੀ ਪੈਸਾ।
ਆਪਣਿਆਂ ਨੂੰ ਛੱਡ ਕੇ ਵਿਦੇਸ਼ ਗਿਆ ਸੀ ਪੈਸੇ ਕਮਾਉਣ ਲਈ, ਪਰ ਜਦੋਂ ਆਇਆ ਨਾ ਮਾਂ ਰਹੀ ਤੇ ਨਾ ਭਰਾ। ਆਹ ਜ਼ਿੰਦਗੀ ਆ ਸਾਡੀ ਵਿਦੇਸ਼ ਜਾਣ ਵਾਲਿਆਂ ਦੀ। ਹੋਰ ਪਤਾ ਨਹੀਂ ਕਿੰਨੇ ਕੁ ਮਾਂ ਦੀ ਫੋਟੋ ਅੱਗੇ ਖੜ੍ਹ ਕੇ ਰੋਂਦੇ ਹੋਣੇ ਆ ਤੇ ਪਛਤਾਉਂਦੇ ਹੋਣੇ ਆ ਮੇਰੇ ਵਾਂਗੂ।